ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਆ ਜੀ ਮੋਰ ਦੀ ਕਹਾਣੀ। ਸੂਰਜ ਦੀਆਂ ਪਹਿਲੀਆਂ ਕਿਰਨਾਂ ਜਦੋਂ ਧਰਤੀ ਨੂੰ ਚੁੰਮਦੀਆਂ ਸਨ, ਤਾਂ ਹਰੇ ਭਰੇ ਜੰਗਲ ਦੇ ਇੱਕ ਕੋਨੇ 'ਚੋਂ ਰੰਗਾਂ ਦੀ ਇੱਕ ਲਹਿਰ ਜਿਵੇਂ ਹੌਲੀ-ਹੌਲੀ ਉੱਭਰਦੀ ਸੀ। ਉੱਥੇ ਇੱਕ ਮੋਰ ਰਹਿੰਦਾ ਸੀ, ਨਾਮ ਸੀ ਨਿਸ਼ਾਨ। ਉਸ ਦੀਆਂ ਪੂਛਾਂ ਵਿੱਚ ਨੀਲਾ, ਹਰਾ, ਸੁਨਹਿਰੀ ਤੇ ਜਾਮਨੀ ਰੰਗ ਇੰਜ ਮਿਲੇ ਹੋਏ ਸਨ ਜਿਵੇਂ ਰੱਬ ਨੇ ਖ਼ੁਦ ਕੈਨਵਸ 'ਤੇ ਚਿੱਤਰ ਘੜਿਆ ਹੋਵੇ। ਨਿਸ਼ਾਨ ਹਰ ਸਵੇਰੇ ਜਦੋਂ ਬੂੰਦਾਂ ਹਰੇ ਪੱਤਿਆਂ 'ਤੇ ਟਿਕੀਆਂ ਹੁੰਦੀਆਂ ਸਨ, ਤਾਂ ਆਪਣੇ ਖੰਭ ਖੋਲ੍ਹ ਕੇ ਨੱਚਦਾ ਸੀ। ਉਸ ਦਾ ਨੱਚਣਾ ਸਿਰਫ਼ ਸੋਹਣੱਪਣ ਨਹੀਂ ਸੀ, ਉਹ ਕੁਦਰਤ ਲਈ ਇੱਕ ਪ੍ਰਾਰਥਨਾ ਸੀ। ਹਰ ਪੰਖ ਦਾ ਹਿਲਾਉਣਾ ਜਿਵੇਂ ਧਰਤੀ, ਹਵਾ, ਪਾਣੀ ਤੇ ਆਕਾਸ਼ ਨੂੰ ਧੰਨਵਾਦ ਕਹਿੰਦਾ ਸੀ। ਜੰਗਲ ਦੇ ਹੋਰ ਪੰਛੀ, ਚਿੜੀਆਂ, ਮੈਨਾ, ਬੁਲਬੁਲ ਤੇ ਕਬੂਤਰ ਸਭ ਉਸ ਨੂੰ ਰੰਗਾਂ ਦਾ ਰਾਜਾ ਕਹਿੰਦੇ ਸਨ। ਪਰ ਨਿਸ਼ਾਨ ਨੂੰ ਅਹੰਕਾਰ ਨਹੀਂ ਸੀ। ਉਸ ਦਾ ਦਿਲ ਬਹੁਤ ਨਰਮ ਸੀ। ਉਹ ਜਦੋਂ ਵੀ ਕਿਸੇ ਪੰਛੀ ਨੂੰ ਜ਼ਖ਼ਮੀ ਦੇਖਦਾ, ਤਾਂ ਆਪਣੀ ਚੋਂਚ ਨਾਲ ਉਸ ਨੂੰ ਦਾਣਾ ਖਵਾਉਂਦਾ। ਪਰ ਜੰਗਲ ਦੇ ਪਿੱਛੇ ਵਾਲੇ ਖੇਤਾਂ ਵਿੱਚ ਕੁਝ ਬਦਲਾਅ ਆਉਣ ਲੱਗੇ ਸਨ। ਮਨੁੱਖਾਂ ਨੇ ਨਵੇਂ ਘਰ, ਰਸਤੇ ਤੇ ਮਸ਼ੀਨਾਂ ਲਿਆਂਦੀਆਂ ਸਨ। ਦਰੱਖਤ ਕੱਟੇ ਜਾ ਰਹੇ ਸਨ। ਨਿਸ਼ਾਨ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕਿਉਂ ਹੋ ਰਿਹਾ ਹੈ। ਹਰ ਸਵੇਰੇ ਉਸ ਦੀਆਂ ਅੱਖਾਂ ਅੱਗੇ ਨਵੇਂ ਝੂਠੇ ਪਹਾੜ, ਇੱਟਾਂ ਦੇ ਮਕਾਨ ਉੱਭਰਦੇ। ਇੱਕ ਦਿਨ ਉਹ ਜੰਗਲ ਦੇ ਕੋਲ ਇੱਕ ਛੋਟੀ ਕੁੜੀ ਨਾਲ ਮਿਲਿਆ, ਸੋਹਣੀ। ਉਸ ਨੇ ਹਰੇ ਰੰਗ ਦਾ ਦੁਪੱਟਾ ਪਾਇਆ ਹੋਇਆ ਸੀ ਤੇ ਉਸ ਦੀਆਂ ਅੱਖਾਂ ਵਿੱਚ ਜੰਗਲ ਦੀ ਜਾਗਦੀ ਤਾਜ਼ਗੀ ਸੀ। ਉਹ ਜੰਗਲ ਵਿੱਚ ਆ ਕੇ ਫਲ ਤੋੜਦੀ, ਪਾਣੀ ਪੀਂਦੀ ਤੇ ਮੋਰ ਦੇ ਨੱਚਣ ਨੂੰ ਵੇਖਦੀ। ਸੋਹਣੀ ਨੇ ਨਿਸ਼ਾਨ ਨਾਲ ਬੋਲਣਾ ਸ਼ੁਰੂ ਕੀਤਾ, "ਤੂੰ ਕਿੰਨਾ ਸੋਹਣਾ ਹੈ, ਮੋਰ ਜੀ! ਤੇਰੇ ਬਿਨਾਂ ਇਹ ਜੰਗਲ ਸੁੰਨਾ ਲੱਗੇਗਾ।" ਨਿਸ਼ਾਨ ਨੇ ਆਪਣੇ ਖੰਭ ਥੋੜ੍ਹੇ ਖੋਲ੍ਹੇ, ਜਿਵੇਂ ਕਹਿ ਰਿਹਾ ਹੋਵੇ, "ਤੂੰ ਹੀ ਤਾਂ ਮੇਰਾ ਦਰਸ਼ਕ ਹੈਂ, ਮੇਰੀ ਦੁਨੀਆ ਦਾ ਇਕਲੌਤਾ ਮਨੁੱਖ ਜੋ ਮੈਨੂੰ ਸਮਝਦਾ ਹੈ।" ਦੋਵਾਂ ਦੀ ਇੱਕ ਅਜੀਬ ਦੋਸਤੀ ਬਣ ਗਈ। ਸੋਹਣੀ ਹਰ ਸਵੇਰ ਉਸ ਨੂੰ ਮਿਲਣ ਆਉਂਦੀ ਤੇ ਮੋਰ ਉਸ ਲਈ ਨੱਚਦਾ। ਪਰ ਕੁਦਰਤ ਦੀ ਹਰ ਖੁਸ਼ੀ ਦੇ ਨਾਲ ਕੁਝ ਅਣਕਹੇ ਦੁੱਖ ਲੁਕੇ ਹੁੰਦੇ ਹਨ।
ਸਾਲ ਬਦਲਦੇ ਗਏ। ਜਿੱਥੇ ਕਦੇ ਹਰਿਆਲੀ ਸੀ, ਉੱਥੇ ਹੁਣ ਮਸ਼ੀਨਾਂ ਦੇ ਸ਼ੋਰ ਸਨ। ਜੰਗਲ ਛੋਟਾ ਹੋ ਗਿਆ ਸੀ। ਨਿਸ਼ਾਨ ਦੇ ਸਾਥੀ ਪੰਛੀ ਉੱਡ ਕੇ ਦੂਰ ਚਲੇ ਗਏ, ਕਿਤੇ ਹੋਰ। ਕਿਸੇ ਨੇ ਪਹਾੜਾਂ ਵੱਲ ਰਾਹ ਲਿਆ, ਕਿਸੇ ਨੇ ਦਰਿਆ ਪਾਰ ਕੀਤਾ। ਨਿਸ਼ਾਨ ਹੁਣ ਅਕਸਰ ਇਕੱਲਾ ਰਹਿ ਜਾਂਦਾ ਸੀ। ਪਰ ਹਰ ਸਵੇਰ ਸੋਹਣੀ ਆਉਂਦੀ ਸੀ ਤੇ ਉਹੀ ਉਸ ਦੀ ਦੁਨੀਆ ਸੀ। ਇੱਕ ਦਿਨ ਸੋਹਣੀ ਨੇ ਆਖਿਆ, "ਨਿਸ਼ਾਨ, ਮੇਰੇ ਪਿਤਾ ਜੀ ਕਹਿੰਦੇ ਹਨ ਕਿ ਇਹ ਜੰਗਲ ਵੀ ਜਲਦੀ ਕੱਟ ਦਿੱਤਾ ਜਾਵੇਗਾ, ਇੱਥੇ ਰਸਤਾ ਬਣੇਗਾ।" ਨਿਸ਼ਾਨ ਨੇ ਸਿਰ ਝੁਕਾ ਲਿਆ। ਉਸ ਦੇ ਪੰਖਾਂ ਦੀ ਚਮਕ ਜਿਵੇਂ ਇੱਕ ਪਲ ਲਈ ਮੰਦ ਪੈ ਗਈ। ਹਵਾ ਰੁਕ ਗਈ ਤੇ ਪੱਤੇ ਸਤਾ ਜਾਣ ਲੱਗੇ। ਉਹ ਰਾਤ ਜੰਗਲ ਵਿੱਚ ਇੱਕ ਤੂਫ਼ਾਨ ਆਇਆ। ਬਿਜਲੀ ਚਮਕੀ, ਦਰੱਖ਼ਤ ਡਿੱਗੇ ਤੇ ਬਹੁਤ ਸਾਰੇ ਪੰਛੀ ਡਰੇ ਹੋਏ ਉੱਡ ਗਏ। ਪਰ ਨਿਸ਼ਾਨ ਕਿੱਥੇ ਜਾਂਦਾ? ਉਹ ਉਸ ਦਾ ਘਰ ਸੀ। ਉਸ ਨੇ ਤੂਫ਼ਾਨ ਵਿੱਚ ਆਪਣੀਆਂ ਪੂੰਛਾਂ ਖੋਲ੍ਹੀਆਂ ਤੇ ਬੂੰਦਾਂ ਨਾਲ ਨੱਚਦਾ ਰਿਹਾ, ਜਿਵੇਂ ਉਹ ਕੁਦਰਤ ਨੂੰ ਕਹਿ ਰਿਹਾ ਹੋਵੇ, "ਜਦ ਤੂੰ ਰੋਵੇਂ, ਮੈਂ ਵੀ ਰੋਵਾਂਗਾ, ਜਦ ਤੂੰ ਹੱਸੇਂ, ਮੈਂ ਵੀ ਨੱਚਾਂਗਾ।" ਸੋਹਣੀ ਨੇ ਉਸ ਨੂੰ ਤੂਫ਼ਾਨ ਵਿੱਚ ਵੇਖਿਆ ਤੇ ਰੋ ਪਈ। ਉਸ ਨੂੰ ਸਮਝ ਆ ਗਿਆ ਕਿ ਇਹ ਸਿਰਫ਼ ਇੱਕ ਮੋਰ ਨਹੀਂ, ਇਹ ਉਸ ਦੀ ਜ਼ਮੀਨ, ਉਸ ਦਾ ਜੰਗਲ, ਉਸ ਦੀ ਰੂਹ ਹੈ। ਅਗਲੇ ਦਿਨ ਮਨੁੱਖਾਂ ਨੇ ਜੰਗਲ ਦਾ ਵੱਡਾ ਹਿੱਸਾ ਕੱਟ ਦਿੱਤਾ। ਮੋਰਾਂ ਦੀਆਂ ਆਵਾਜ਼ਾਂ ਹੁਣ ਬਹੁਤ ਘੱਟ ਸੁਣਾਈ ਦਿੰਦੀਆਂ ਸਨ। ਇੱਕ ਸਵੇਰ ਜਦੋਂ ਸੋਹਣੀ ਆਈ, ਉਸ ਨੇ ਨਿਸ਼ਾਨ ਨੂੰ ਘਾਹ ਦੇ ਢੇਰ ਕੋਲ ਬੈਠਿਆਂ ਦੇਖਿਆ। ਉਸ ਦੀ ਇੱਕ ਪੂੰਛ ਟੁੱਟੀ ਹੋਈ ਸੀ। ਉਸ ਦੇ ਪੈਰ ਦੇ ਨੇੜੇ ਮਸ਼ੀਨ ਦੇ ਪੈਰਾਂ ਦੇ ਨਿਸ਼ਾਨ ਸਨ। ਸੋਹਣੀ ਨੇ ਉਸ ਨੂੰ ਚੁੱਕ ਕੇ ਆਪਣੀ ਗੋਦ ਵਿੱਚ ਲੈ ਲਿਆ। "ਨਿਸ਼ਾਨ, ਤੂੰ ਠੀਕ ਹੋ ਜਾਵੇਂਗਾ ਨਾ?" ਮੋਰ ਨੇ ਹੌਲੀ-ਹੌਲੀ ਆਪਣਾ ਸਿਰ ਉੱਪਰ ਕੀਤਾ ਤੇ ਉਸ ਦੀਆਂ ਅੱਖਾਂ ਵਿੱਚ ਝਾਤ ਮਾਰੀ। ਉਸ ਪਲ ਵਿੱਚ ਜਿਵੇਂ ਜੰਗਲ ਦਾ ਸਾਰਾ ਦੁੱਖ ਇਕੱਠਾ ਹੋ ਗਿਆ। ਅਗਲੇ ਕੁਝ ਦਿਨ ਸੋਹਣੀ ਨੇ ਉਸ ਦੀ ਦੇਖਭਾਲ ਕੀਤੀ। ਉਸ ਨੇ ਪਾਣੀ ਵਿੱਚ ਕੁਝ ਫੁੱਲ ਪਾਏ, ਉਸ ਨੂੰ ਗਾਉਂਦੀ ਰਹੀ। ਨਿਸ਼ਾਨ ਹੌਲੀ-ਹੌਲੀ ਠੀਕ ਹੋਇਆ, ਪਰ ਉਸ ਦਾ ਦਿਲ ਨਹੀਂ। ਇੱਕ ਦਿਨ ਉਹ ਚੁੱਪਚਾਪ ਜੰਗਲ ਦੇ ਆਖ਼ਰੀ ਦਰੱਖ਼ਤ ਦੇ ਨੇੜੇ ਗਿਆ, ਪੰਖ ਖੋਲ੍ਹੇ ਤੇ ਇੱਕ ਆਖ਼ਰੀ ਵਾਰ ਨੱਚਿਆ। ਸੂਰਜ ਦੀ ਰੌਸ਼ਨੀ ਉਸ ਦੇ ਖੰਭਾਂ ਵਿੱਚ ਪਈ ਤੇ ਸਾਰੀ ਧਰਤੀ ਜਿਵੇਂ ਰੰਗਾਂ ਨਾਲ ਭਰ ਗਈ। ਫਿਰ ਉਹ ਉੱਡ ਗਿਆ, ਬਹੁਤ ਦੂਰ, ਜਿੱਥੇ ਕੋਈ ਰਸਤਾ ਨਹੀਂ ਸੀ, ਸਿਰਫ਼ ਕੁਦਰਤ ਦੀ ਖ਼ਾਮੋਸ਼ੀ ਸੀ।
ਸੋਹਣੀ ਹੁਣ ਵੱਡੀ ਹੋ ਗਈ ਸੀ। ਉਸ ਦੇ ਪਿੰਡ ਦੇ ਆਲੇ-ਦੁਆਲੇ ਪੱਕੀਆਂ ਸੜਕਾਂ, ਮਕਾਨ ਤੇ ਦੁਕਾਨਾਂ ਸਨ। ਪਰ ਹਰ ਸਵੇਰ ਜਦੋਂ ਬਾਰਸ਼ ਪੈਂਦੀ, ਉਹ ਛੱਤ 'ਤੇ ਖੜ੍ਹੀ ਹੋ ਕੇ ਆਕਾਸ਼ ਵੱਲ ਤੱਕਦੀ ਤੇ ਸੋਚਦੀ, ਕਿਤੇ ਇਨਸਾਨ ਅਜੇ ਵੀ ਬਾਰਸ਼ ਵਿੱਚ ਨੱਚਦਾ ਹੋਵੇ। ਉਸ ਦੇ ਦਿਲ ਵਿੱਚ ਮੋਰ ਦੀ ਯਾਦ ਇੱਕ ਜੀਵੰਤ ਕਵਿਤਾ ਵਾਂਗ ਜਿਉਂਦੀ ਸੀ। ਸਾਲਾਂ ਬਾਅਦ ਇੱਕ ਵਾਰ ਉਹ ਆਪਣੇ ਬੱਚਿਆਂ ਨੂੰ ਲੈ ਕੇ ਪਹਾੜਾਂ 'ਤੇ ਗਈ। ਉੱਥੇ ਇੱਕ ਛੋਟੇ ਜੰਗਲ ਵਿੱਚ ਉਸ ਨੇ ਦੂਰ ਇੱਕ ਮੋਰ ਵੇਖਿਆ। ਉਹੀ ਰੰਗ, ਉਹੀ ਆਵਾਜ਼। ਉਹ ਹੌਲੀ-ਹੌਲੀ ਹੱਸ ਪਈ ਤੇ ਕਹਿਣ ਲੱਗੀ, "ਵੇਖੋ ਬੱਚੋ, ਇਹ ਹੈ ਕੁਦਰਤ ਦਾ ਮੋਰ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਰੰਗ ਤੇ ਜੀਵਨ ਸਿਰਫ਼ ਸਾਡੀ ਦੁਨੀਆ ਨਹੀਂ, ਸਾਡੀ ਧਰਤੀ ਦਾ ਹਿੱਸਾ ਹਨ।" ਮੋਰ ਨੇ ਜਿਵੇਂ ਉਸ ਦੀ ਆਵਾਜ਼ ਸੁਣੀ ਤੇ ਇੱਕ ਪਲ ਲਈ ਉਸ ਦੀਆਂ ਅੱਖਾਂ ਵਿੱਚ ਝਾਤ ਮਾਰੀ। ਸੋਹਣੀ ਦੇ ਦਿਲ ਵਿੱਚ ਉਹੀ ਸੁਰ ਉੱਠਿਆ, "ਜਦ ਤੂੰ ਰੋਵੇਂ, ਮੈਂ ਵੀ ਰੋਵਾਂਗਾ, ਜਦ ਤੂੰ ਹੱਸੇਂ, ਮੈਂ ਵੀ ਨੱਚਾਂਗਾ।" ਉਹ ਪਲ ਜਿਵੇਂ ਕੁਦਰਤ ਤੇ ਮਨੁੱਖੀ ਦਿਲ ਦੇ ਮਿਲਾਪ ਦਾ ਅੰਤਿਮ ਗੀਤ ਸੀ। ਜਦੋਂ ਸੋਹਣੀ ਬੁੱਢੀ ਹੋ ਗਈ, ਉਸ ਨੇ ਆਪਣੀ ਡਾਇਰੀ ਵਿੱਚ ਲਿਖਿਆ, "ਕੁਦਰਤ ਸਾਡਾ ਘਰ ਹੈ। ਮੋਰ ਦੀਆਂ ਪੂਛਾਂ ਸਿਰਫ਼ ਸੁੰਦਰਤਾ ਨਹੀਂ, ਸਾਡੀ ਜ਼ਿੰਦਗੀ ਦਾ ਰੰਗ ਹਨ। ਜੇ ਅਸੀਂ ਇਹ ਰੰਗ ਖੋ ਬੈਠੇ ਤਾਂ ਧਰਤੀ ਵੀ ਸੁੰਨੀ ਹੋ ਜਾਵੇਗੀ।" ਉਸ ਨੇ ਆਪਣੇ ਪਿੰਡ ਦੇ ਬੱਚਿਆਂ ਨੂੰ ਕਿਹਾ, "ਜਦ ਵੀ ਤੁਸੀਂ ਕਿਸੇ ਮੋਰ ਨੂੰ ਵੇਖੋ, ਉਸ ਨੂੰ ਸਿਰਫ਼ ਸੁੰਦਰ ਪੰਛੀ ਨਾ ਸਮਝੋ। ਉਸ ਵਿੱਚ ਧਰਤੀ ਦੀ ਰੂਹ ਹੈ। ਉਸ ਦਾ ਨੱਚਣਾ ਧਰਤੀ ਦੀ ਸਾਂਸ ਹੈ।" ਸੋਹਣੀ ਦੀ ਮੌਤ ਤੋਂ ਬਾਅਦ ਲੋਕ ਕਹਿੰਦੇ ਹਨ ਕਿ ਬਾਰਸ਼ ਦੇ ਦਿਨ ਪਿੰਡ ਦੇ ਕੋਲ ਵਾਲੇ ਪਹਾੜ 'ਤੇ ਇੱਕ ਮੋਰ ਆ ਕੇ ਨੱਚਦਾ ਹੈ। ਜਦੋਂ ਬੂੰਦਾਂ ਉਸ ਦੇ ਖੰਭਾਂ 'ਤੇ ਪੈਂਦੀਆਂ ਹਨ ਤਾਂ ਅਸਮਾਨ ਵਿੱਚ ਇੱਕ ਰੰਗੀ ਧਮਕ ਬਣਦੀ ਹੈ, ਜਿਵੇਂ ਕੁਦਰਤ ਆਪ ਨੱਚ ਰਹੀ ਹੋਵੇ। ਮੋਰ ਦੀ ਕਹਾਣੀ ਸਿਰਫ਼ ਇੱਕ ਪੰਛੀ ਦੀ ਨਹੀਂ, ਇਹ ਧਰਤੀ ਦੀ ਕਹਾਣੀ ਸੀ, ਰੰਗਾਂ ਦੀ, ਰਸਤਿਆਂ ਦੀ ਤੇ ਉਸ ਸੰਤੁਲਨ ਦੀ ਜੋ ਮਨੁੱਖ ਤੇ ਕੁਦਰਤ ਵਿਚਾਰ ਹੋਣਾ ਚਾਹੀਦਾ ਹੈ। ਜਦ ਤੱਕ ਮੋਰ ਨੱਚਦਾ ਰਹੇਗਾ, ਧਰਤੀ ਜੀਵੰਤ ਰਹੇਗੀ। ਜਦ ਤੱਕ ਕੋਈ ਸੋਹਣੀ ਜਿਵੇਂ ਮਨੁੱਖ ਉਸ ਦੀ ਪ੍ਰੇਰਨਾ ਪ੍ਰੇਮ ਕਰੇਗਾ, ਕੁਦਰਤ ਕਦੇ ਮਰ ਨਹੀਂ ਸਕਦੀ। ਇਹ ਸੀ ਜੀ ਮੋਰ ਦੀ ਕਹਾਣੀ। ਜੇਕਰ ਸਾਡੀ ਕਹਾਣੀ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।